ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ। ਜਾਂ ਫਿਰ ਜਿਹੜੇ ਵੀਰ ਆਪਣੀ ਵੀਡੀਓ ਦੇਖਣ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਨੇ, ਉਹ ਵੀਰ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਸਮੇਂ-ਸਮੇਂ ਸਿਰ ਜਿਹੜੀ ਵੀ ਜਾਣਕਾਰੀ ਦੀ ਤੁਹਾਨੂੰ ਲੋੜ ਹੁੰਦੀ ਆ, ਉਹ ਆਪਾਂ ਟਾਈਮ ਟੂ ਟਾਈਮ ਜਾਣਕਾਰੀ ਤੁਹਾਨੂੰ ਦਿੰਦੇ ਰਹਿੰਦੇ ਆਂਗੇ। ਇਸ ਵਾਰ ਵੀ ਦੋਸਤੋ ਆਪਾਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਬਹੁਤ ਇੰਟਰਸਟਿੰਗ ਗੱਲਾਂ ਅੱਜ ਤੁਹਾਨੂੰ ਮੈਂ ਦੱਸੂੰਗਾ। ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਿਓ, ਤੁਹਾਨੂੰ ਬਹੁਤ ਹੀ ਜਾਣਕਾਰੀ ਮਿਲੂਗੀ। ਠੀਕ ਹੈ ਜੀ। ਜਿਹੜੇ ਵੀਰ ਨੈਗੇਟਿਵ ਸੋਚਦੇ ਨੇ ਪੋਲਟਰੀ ਫਾਰਮਿੰਗ ਬਾਰੇ ਜਾਂ ਫਿਰ ਹੋਰ ਬਹੁਤ ਸਾਰੀਆਂ ਗੱਲਾਂ ਕਰਦੇ ਨੇ, ਆਪਾਂ ਤੁਹਾਨੂੰ ਡਿਟੇਲ 'ਚ ਦੱਸਾਂਗੇ। ਦੋਸਤੋ, ਮੈਨੂੰ ਇੱਕ ਵੀਰ ਦਾ ਕੱਲ ਸ਼ਾਮ ਨੂੰ 7:30 7:45 ਵਜੇ ਮੈਸੇਜ ਆਇਆ, ਆਪਣੀ ਵੀਡੀਓ ਤੇ ਕਮੈਂਟ ਆਇਆ, ਮਤਲਬ ਕਿ ਉਹ ਵੀਰ ਕਹਿੰਦਾ ਕਿ ਉਹਦਾ ਕਹਿਣਾ ਇਹ ਸੀ ਕਿ ਜਦੋਂ ਪੰਜਾਬ 'ਚ ਸਾਰੇ ਪੋਲਟਰੀ ਫਾਰਮ ਦਾ ਕੰਮ ਕਰਨ ਲੱਗ ਗਏ ਕਿ ਜਿਹੜਾ ਆਂਡੇ ਦਾ ਪ੍ਰਾਈਜ਼ ਆ ਉਹ ਬਹੁਤ ਜ਼ਿਆਦਾ ਘੱਟ ਜੂਗਾ, ਆਂਡੇ ਦੀ ਪ੍ਰੋਡਕਸ਼ਨ ਜਿਹੜੀ ਬਹੁਤ ਜ਼ਿਆਦਾ ਵੱਧ ਜੂਗੀ। ਉਹ ਵੀਰ ਦਾ ਕਹਿਣਾ ਇਹ ਸੀ। ਹੁਣ ਦੇਸੀ ਤੇ ਮਤਲਬ ਕਿ ਬਹੁਤ ਘੱਟ ਕੰਮ ਕਰ ਰਹੇ ਨੇ। ਹੁਣ ਪਿਛਲੇ ਸਾਲ ਡੇਢ ਸਾਲ ਤੋਂ ਲੈ ਕੇ ਦੇਸੀ ਪੋਲਟਰੀ ਫਾਰਮਿੰਗ ਵੱਲ ਪੰਜਾਬ ਦੇ ਨੌਜਵਾਨ ਬਹੁਤ ਜਾ ਰਹੇ ਨੇ, ਬਹੁਤ ਇਹ ਕੰਮ ਨੂੰ ਅਪਣਾ ਰਹੇ ਨੇ, ਇਹ ਫਾਰਮਿੰਗ ਵੱਲ ਬਹੁਤ ਨੌਜਵਾਨ ਆ ਰਹੇ ਨੇ। ਉਹ ਵੀਰ ਦਾ ਕਹਿਣ ਦਾ ਮਤਲਬ ਸੀ ਕਿ ਜਦੋਂ ਸਾਰਿਆਂ ਕੋਲ ਮੁਰਗੀਆਂ ਹੋ ਗਈਆਂ, ਘਰੋਂ ਘਰੀ ਹੋ ਗਈਆਂ, ਜਿਵੇਂ ਵੀ ਤੁਸੀਂ ਵੀਡੀਓ 'ਚ ਕਹਿੰਦੇ ਹੋ ਕਿ ਤੁਸੀਂ ਸਾਰੇ ਹੀ ਰੱਖਿਆ ਕਰੋ, ਜੇ ਘਰੇ ਕਹਿੰਦਾ 20 20 25 25 30 30 ਸਾਰਿਆਂ ਨੇ ਰੱਖ ਲਈਆਂ ਘਰੇ, ਤਾਂ ਆਂਡਾ ਆਪਣਾ ਕਿਵੇਂ ਵਿਕੂਗਾ? ਠੀਕ ਹੈ ਜੀ, ਆਪਣਾ ਆਂਡਾ ਕਿਵੇਂ ਸੇਲ ਹੋਊਗਾ? ਜਿਹੜਾ ਫਾਰਮ ਵਾਲੇ ਵੀਰ ਆ, ਉਹਦਾ ਕਹਿਣ ਦਾ ਇਹ ਮਤਲਬ ਸੀ। ਸੋ ਇਸੇ ਆਪਾਂ ਗੱਲ ਤੇ ਇਹ ਵੀਡੀਓ ਪੂਰੀ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਾਂਗੇ। ਦੋਸਤੋ, ਜਿੰਨੀ ਮਾਰਕੀਟ ਵੱਡੀ ਹੋਊਗੀ, ਉਨਾ ਹੀ ਉਸ ਪ੍ਰੋਡਕਟ ਦਾ, ਉਸ ਚੀਜ਼ ਦੀ ਡਿਮਾਂਡ ਵੱਧਦੀ ਹੈਗੀ।
ਹੁਣ ਤੁਸੀਂ ਦੇਖ ਲਓ, ਹੁਣ ਜ਼ਿਆਦਾਤਰ ਲੋਕ ਨੇ ਜਿਹੜੇ ਉਹ ਫਾਰਮੀ ਅੰਡਾ ਖਾਂਦੇ ਨੇ, ਜਿਹਨੂੰ ਆਪਾਂ ਵਾਈਟ ਲੇਅਰ ਆਂਡਾ ਕਹਿ ਦਿੰਦੇ ਆ, ਉਹ ਜ਼ਿਆਦਾਤਰ ਲੋਕ ਵਾਈਟ ਆਂਡਾ ਖਾਂਦੇ ਨੇਗੇ। ਕਿਉਂ ਖਾਂਦੇ ਨੇ ਉਹ? ਇਹਦੇ ਪਿੱਛੇ ਕਾਰਨ ਕੀ ਆ? ਜਿਹੜਾ ਵਾਈਟ ਆਂਡਾ ਗਾ, ਉਹ ਬਹੁਤ ਆਸਾਨੀ ਨਾਲ ਮਿਲ ਜਾਂਦਾ ਗਾ। ਕਿਸੇ ਵੀ ਸ਼ਾਪ ਤੋਂ ਲੈ ਲਓ, ਹਨਾ, ਕਿਤੇ ਵੀ ਦੁਕਾਨ ਤੋਂ, ਪਰਚੂਨ ਦੀ ਦੁਕਾਨ ਤੋਂ, ਫਾਰਮ ਤੋਂ, ਠੀਕ ਹੈ ਜੀ, ਵਾਈਟ ਆਂਡਾ ਬਹੁਤ ਆਸਾਨੀ ਨਾਲ ਮਿਲ ਜਾਂਦਾ। ਉਹਦੇ ਮੁਕਾਬਲੇ ਜੇਕਰ ਆਪਾਂ ਦੇਸੀ ਅੰਡੇ ਦੀ ਗੱਲ ਕਰੀਏ, ਜਿਹੜਾ ਆਪਾਂ ਫਾਰਮਿੰਗ ਕਰਦੇ ਹਾਂ ਦੇਸੀ ਪੋਲਟਰੀ, ਉਹ ਅੰਡੇ ਦੀ ਗੱਲ ਕਰੀਏ, ਉਹ ਅੰਡਾ ਬਹੁਤ ਔਖਾ ਮਿਲਦਾ ਗਾ। ਜਦੋਂ ਕਿਸੇ ਨੇ ਖਰੀਦਣਾ ਹੁੰਦਾ ਤਾਂ ਬਹੁਤ ਔਖਾ ਮਿਲਦਾ ਗਾ। ਹੁਣ ਜਦੋਂ ਆਪਾਂ ਜ਼ਿਆਦਾ ਤੋਂ ਜ਼ਿਆਦਾ ਰੱਖਾਂਗੇ, ਓਨਾ ਹੀ ਲੋਕ ਜ਼ਿਆਦਾ ਤੋਂ ਜ਼ਿਆਦਾ ਇਹ ਦੇਸੀ ਅੰਡਾ ਖਾਣਾ ਪਸੰਦ ਕਰਨਗੇ। ਲੋਕ ਜਿਹੜੀ ਚੰਗੀ ਚੀਜ਼ ਖਾਣੀ ਪਸੰਦ ਕਰਦੇ ਨੇ, ਪੈਸੇ ਵੀ ਉਹਦੇ ਵਧੀਆ ਦੇ ਦਿੰਦੇ ਨੇਗੇ, ਪਰ ਆਸਾਨੀ ਨਾਲ ਉਹ ਅਵੇਲੇਬਲ ਹੋਵੇ। ਉਹ ਆਪਣੇ ਤੇ ਦੋਸਤੋ ਡਿਪੈਂਡ ਕਰਦਾ ਕਿ ਆਪਾਂ ਕਿਸੇ ਨੂੰ ਵਧੀਆ ਚੀਜ਼ ਕਿਵੇਂ ਮੁਹੱਈਆ ਕਰਵਾਉਣੇ ਆਂਗੇ, ਕਿਵੇਂ ਅਗਲੇ ਦੀ ਡਿਮਾਂਡ ਪੂਰੀ ਕਰਦੇ ਆ, ਕੀ ਉਹਨਾਂ ਤੋਂ ਰੇਟ ਲੈਂਦੇ ਆਂਗੇ। ਹਾਂ, ਆਪਾਂ ਰੇਟ ਵੀ ਕੋਈ ਇੰਨਾ ਜ਼ਿਆਦਾ ਨਹੀਂ ਮੰਗਣਾ ਕਿ ਅਗਲਾ ਹੱਥ ਹੀ ਖੜ੍ਹੇ ਕਰ ਜੇ, ਵੀ ਆਪਾਂ ਰੇਟ ਹੀ ਤਿੱਗਣਾ ਚੌਗਣਾ ਮੰਗ ਲਓ। ਹਾਂ, ਜਿਹੜਾ ਵਾਜਬ ਰੇਟ ਆ, ਵਧੀਆ ਰੇਟ ਆ, ਉਹ ਲਓ ਹਰ ਇੱਕ ਚੀਜ਼ ਦਾ। ਸੋ ਜਿੰਨੀ ਮਾਰਕੀਟ ਵਧੂਗੀ, ਉਨੀ ਹੀ ਅੱਗੇ ਅੱਗੇ ਡਿਮਾਂਡ ਵਧੂਗੀ, ਉਨੀ ਲੋਕ ਇੱਧਰ ਨੂੰ ਆ ਰਹੇ ਨੇ। ਹੁਣ ਬਹੁਤ ਸਾਰੇ ਲੋਕ ਅਵੇਅਰ ਹੋ ਰਹੇ ਨੇ ਕਿ ਦੇਸੀ ਅੰਡਾ ਖਾਣ ਨਾਲ ਬਹੁਤ ਸਾਰੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ। ਛੋਟੇ ਬੱਚਿਆਂ ਲਈ ਦੇਸੀ ਅੰਡਾ ਬਹੁਤ ਹੀ ਵਧੀਆ ਹੁੰਦਾ। ਸੋ ਲੋਕ ਇੱਧਰ ਨੂੰ ਆ ਰਹੇ ਨੇ, ਜ਼ਿਆਦਾ ਲੋਕ ਦੇਸੀ ਅੰਡਾ ਖਾ ਰਹੇ ਨੇ। ਹੁਣ ਪਿਛਲੇ 3-4 ਸਾਲਾਂ ਤੋਂ ਦੇਸੀ ਪੋਲਟਰੀ ਫਾਰਮਿੰਗ ਪੰਜਾਬ 'ਚ ਬਹੁਤ ਜ਼ਿਆਦਾ ਹੋ ਰਹੀ ਆ। ਇਹਦੇ ਨਾਲ ਜਿਹੜੇ ਨੌਜਵਾਨ ਵੀ ਬਹੁਤ ਰੁਜ਼ਗਾਰ ਮਿਲ ਰਿਹਾ ਨੌਜਵਾਨਾਂ ਨੂੰ, ਬਹੁਤ ਵਧੀਆ ਧੰਦਾ ਗਾ ਇਹ। ਸੋ ਇਹ ਗੱਲ ਨਾ ਸੋਚਿਆ ਕਰੋ ਕਿ ਜੇਕਰ ਜ਼ਿਆਦਾ ਫਾਰਮ ਖੁੱਲ੍ਹਣਗੇ ਜਾਂ ਫਿਰ ਘਰ ਘਰ ਮੁਰਗੀਆਂ ਹੋ ਗਈਆਂ ਤਾਂ ਆਪਣਾ ਜਿਹੜਾ ਦੇਸੀ ਅੰਡਾ ਉਹ ਨਹੀਂ ਵਿਕਣਾ। ਬਾਜ਼ਾਰ ਹੁੰਦਾ ਜਿਹੜਾ, ਬਾਜ਼ਾਰ 'ਚ ਦੁਕਾਨਾਂ 10-10 ਹੁੰਦੀਆਂ ਨੇ ਇੱਕ ਚੀਜ਼ ਦੀਆਂ। ਜਿਹੜਾ ਕੱਪੜੇ ਦੀ ਦੁਕਾਨ ਆ ਮੰਨ ਲਓ, ਆਹਮੋ ਸਾਹਮਣੇ ਹੁੰਦੀਆਂ ਨੇ, ਉਹਨੇ ਆਪਦੇ ਕਰਮ ਖਾਣੇ ਹੁੰਦੇ ਨੇ ਤੇ ਸਾਹਮਣੇ ਵਾਲੇ ਨੇ ਆਪਦੇ ਕਰਮ ਖਾਣੇ ਹੁੰਦੇ ਨੇ। ਸੋ ਇਹ ਨਾ ਸੋਚਿਆ ਕਰੋ ਕਿ ਜੇ ਜ਼ਿਆਦਾ ਮੁਰਗੀਆਂ ਹੋ ਗਈਆਂ ਪੰਜਾਬ 'ਚ, ਪੋਲਟਰੀ ਫਾਰਮ ਜ਼ਿਆਦਾ ਹੋ ਗਏ ਤਾਂ ਆਂਡੇ ਦੀ ਕੀਮਤ ਘਟ ਜੂਗੀ। ਦੋਸਤੋ, ਇਹ ਨਹੀਂ ਹੁੰਦਾ। ਜਿਹੜੀ ਵਧੀਆ ਚੀਜ਼ ਦੀ ਹਮੇਸ਼ਾ ਵੈਲਿਊ ਰਹਿੰਦੀ ਰਹਿੰਦੀ ਹੁੰਦੀ ਆ, ਜਿਹੜੀ ਵਧੀਆ ਚੀਜ਼ ਹੁੰਦੀ ਆ ਉਹਦੀ ਕੀਮਤ ਜ਼ਿਆਦਾ ਹੀ ਰਹੂਗੀ ਤੇ ਲੋਕ ਵਧੀਆ ਚੀਜ਼ ਖਾਣਾ ਵੀ ਪਸੰਦ ਕਰਦੇ ਨੇ। ਲੋਕ ਪੜ੍ਹੇ ਲਿਖੇ ਨੇ, ਅਵੇਅਰ ਹੋ ਗਏ, ਹੁਣ ਪਹਿਲਾਂ ਵਾਲੇ ਲੋਕ ਨਹੀਂ ਰਹੇ। ਸੋ ਲੋਕ ਵਾਈਟ ਆਂਡੇ ਨੂੰ ਛੱਡ ਕੇ ਹੁਣ ਇਹ ਬਰਾਊਨ ਆਂਡਾ, ਜਿਹੜਾ ਦੇਸੀ ਆਂਡਾ ਆਪਾਂ ਕਹਿ ਦਈਏ, ਹੁਣ ਖਾ ਰਹੇ ਨੇ। ਸੋ ਨੈਗੇਟਿਵ ਨਾ ਰਿਹਾ ਕਰੋ, ਹਮੇਸ਼ਾ ਪੋਜ਼ੀਟਿਵ ਰਿਹਾ ਕਰੋ। ਸੋ ਆਪਾਂ ਤੁਹਾਡੇ ਲਈ ਵਧੀਆ ਵਧੀਆ ਜਿਹੜੀ ਵੀਡੀਓ ਬਣਾਉਂਦੇ ਰਹਿੰਦੇ ਆਂਗੇ। ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਆ ਕਰੋ। ਸੋ ਇਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਕਿਸੇ ਵੀ ਵਿਸ਼ੇ ਤੇ ਹੋਰ ਵੀ ਵੀਡੀਓ ਬਣਵਾਉਣੀ ਹੁੰਦੀ ਹੈ, ਤਾਂ ਵੀ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਕਿਸੇ ਵੀ ਵਿਸ਼ੇ ਤੇ ਤੁਸੀਂ ਆਪਾਂ ਤੋਂ ਵੀਡੀਓ ਬਣਵਾ ਸਕਦੇ ਹੋ। ਆਪਾਂ ਤੁਹਾਡੇ ਲਈ ਹਰ ਟਾਈਮ ਤਿਆਰ ਹਾਂ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਇੱਕ ਵਾਰ ਫੇਰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।